ਸਕਦੇ ਹੋ ਘਰੇਲੂ ਇਲਾਜ ਕਰਕੇ। ਤਾਂ ਸਭ ਤੋਂ ਪਹਿਲਾਂ ਤਾਂ ਚਮੜੀ ਲਈ ਹਲਦੀ ਨੂੰ ਇੱਕ ਵਰਦਾਨ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜੀ ਸੁੱਕੀ ਹਲਦੀ ਹੈ ਉਸ ਦੇ ਵਿੱਚ ਅਜਿਹੇ ਜਿਹੜੇ ਹੁੰਦੇ ਨੇ ਤੱਤ ਪਾਏ ਜਾਂਦੇ ਨੇ ਜਿਹੜੇ ਕਿ ਸਾਡੇ ਚਮੜੀ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਇਸ ਦੀ ਵਰਤੋਂ ਕਰਕੇ ਤੁਸੀਂ ਦਾਗ ਧੱਬਿਆਂ ਤੋਂ, ਝੁਰੜੀਆਂ ਤੋਂ ਤੇ ਜਿਹੜੀਆਂ ਫਿੰਸੀਆਂ ਹੁੰਦੀਆਂ ਨੇ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਇਸ ਤੋਂ ਇਲਾਵਾ ਜ਼ਖਮਾਂ ਨੂੰ ਠੀਕ ਕਰਨ ਦੇ ਵਿੱਚ ਅਤੇ ਸੋਜਸ਼ ਨੂੰ ਘਟਾਉਣ ਦੇ ਵਿੱਚ ਵੀ ਹਲਦੀ ਕਾਰਗਰ ਸਾਬਤ ਹੁੰਦੀ ਹੈ। ਜੈਫਲ ਚਮੜੀ ਲਈ ਬਹੁਤ ਵਧੀਆ ਮੰਨਿਆ ਜਾਂਦਾ, ਤੁਸੀਂ ਜੈਫਲ ਦੀ ਵਰਤੋਂ ਕਰ ਸਕਦੇ ਹੋ। ਜਿੱਥੇ ਵੀ ਕੋਈ ਨਿਸ਼ਾਨ ਨੇ, ਧੱਬੇ ਨੇ, ਉਸ ਦਾ ਪੇਸਟ ਬਣਾ ਕੇ ਜੈਫਲ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਮੇਥੀ ਵਾਲਾਂ ਦੇ ਲਈ ਬਹੁਤ ਫਾਇਦੇਮੰਦ ਮੰਨੀ ਜਾਂਦੀ ਹੈ, ਕਿਉਂਕਿ ਮੇਥੀ ਦੇ ਵਿੱਚ ਬਹੁਤ ਸਾਰੇ ਅਜਿਹੇ ਤੱਤ ਪਾਏ ਜਾਂਦੇ ਨੇ ਜਿਹੜੇ ਕਿ ਸਾਡੇ ਵਾਲਾਂ ਦੀ ਗਰੋਥ ਲਈ ਬਹੁਤ ਵਧੀਆ ਨੇ, ਵਾਲ ਲੰਬੇ ਸਮੇਂ ਲਈ ਕਾਲੇ ਵੀ ਰਹਿੰਦੇ ਨੇ। ਇਸ ਤੋਂ ਇਲਾਵਾ ਕਲੌਂਜੀ ਕਲੌਂਜੀ ਅਤੇ ਮੇਥੀ ਦੇ ਵਿੱਚ ਅਜਿਹੇ ਤੱਤ ਨੇ ਜਿਹੜੇ ਕਿ ਮਿਲ ਕੇ ਵਾਲਾਂ ਨੂੰ ਉਗਾਉਣਾ ਸ਼ੁਰੂ ਕਰ ਦਿੰਦੇ ਨੇ ਅਤੇ ਕਾਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਬਹੁਤ ਸਾਰੇ ਲੋਕ ਮੇਥੀ ਅਤੇ ਕਲੌਂਜੀ ਦਾ ਤੇਲ ਦੀ ਵਰਤੋਂ ਕਰਦੇ ਨੇ, ਕਾੜ ਕੇ ਤੇਲ ਬਣਾਇਆ ਜਾਂਦਾ ਹੈ ਅਤੇ ਫਿਰ ਵਾਲਾਂ ਦੇ ਵਿੱਚ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਦਾਲਚੀਨੀ ਵੀ ਭਾਰਤ ਦੀ ਹਰ ਇੱਕ ਰਸੋਈ ਦੇ ਵਿੱਚ ਮਿਲ ਜਾਂਦੀ ਹੈ। ਦਾਲਚੀਨੀ ਭਾਰਤ ਦਾ ਇੱਕ ਪੁਰਾਣਾ ਖਜ਼ਾਨਾ ਦੱਸਿਆ ਜਾਂਦਾ ਹੈ। ਜਿਹੜੇ ਲੋਕਾਂ ਦੇ ਵਿੱਚ ਆਇਲੀ ਸਕਿਨ ਹੁੰਦੀ ਹੈ, ਦਾਲਚੀਨੀ ਉਸ ਐਕਸਟਰਾ ਆਇਲ ਨੂੰ ਬਾਹਰ ਕੱਢਦੀ ਹੈ, ਸੋਖ ਲੈਂਦੀ ਹੈ ਤੇ ਚਿਹਰੇ ਦੇ ਵਿੱਚ ਕੁਦਰਤੀ ਚਮਕ ਲਿਆਉਣ ਦੇ ਵਿੱਚ ਕਾਰਗਰ ਸਾਬਤ ਹੁੰਦੀ ਹੈ। ਸੋ ਜੇਕਰ ਤੁਹਾਨੂੰ ਵੀ ਚਮੜੀ ਦੀ ਜਾਂ ਫਿਰ ਵਾਲਾਂ ਦੀ ਕੋਈ ਸਮੱਸਿਆ, ਇਹਨਾਂ ਘਰੇਲੂ ਟਿਪਸ ਨੂੰ ਵਰਤ ਕੇ, ਇਸਤੇਮਾਲ ਕਰਕੇ ਤੁਸੀਂ ਵਾਲਾਂ ਦੀ ਅਤੇ ਆਪਣੀ ਚਮੜੀ ਦੀ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ।